ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਗਲ ਵਿੱਚ ਝੋਲਾ ਪਾ ਕੇ ਕਮਲਿਆਂ ਵਾਲਾ ਰੂਪ ਧਾਰਨ ਕੀਤਾ। ਗੁਰੂ ਜੀ ਆਪਣੇ ਹੱਥ ਵਿੱਚ ਸੋਟੀ ਫੜ ਕੇ ਕੁੱਤਿਆਂ ਦੇ ਪਿੱਛੇ-ਪਿੱਛੇ ਭੱਜਣ ਲੱਗੇ। ਗੁਰੂ ਜੀ ਉਹਨਾਂ ਕੁੱਤਿਆਂ ਦੇ ਕਦੇ ਸੋਟੀ ਮਾਰਦੇ ਅਤੇ ਕਦੇ ਪੱਥਰ ਮਾਰਦੇ। ਗੁਰੂ ਜੀ ਨੂੰ ਇਸ ਤਰ੍ਹਾਂ ਵੇਖ ਕਈ ਸਾਰੇ ਲੋਕ ਗੁਰੂ ਜੀ ਤੇ ਹੱਸਣ ਲੱਗੇ ਅਤੇ ਕਈ ਸਾਰੇ ਲੋਕ ਕਹਿਣ ਲੱਗੇ ਕਿ ਦੇਖੋ, ਬਾਬਾ ਜੀ ਮਸਤਾਨੇ ਹੋ ਗਏ ਹਨ। ਗੁਰੂ ਜੀ ਨੂੰ ਇਸ ਤਰ੍ਹਾਂ ਕਰਦੇ ਵੇਖ ਕਈ ਸਾਰੇ ਲੋਕ ਇਕੱਠੇ ਹੋ ਗਏ ਅਤੇ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲਣ ਲੱਗ ਪਏ। ਗੁਰੂ ਜੀ ਨੇ ਥੋੜ੍ਹੀ ਦੂਰ ਜਾ ਕੇ ਆਪਣੇ ਝੋਲੇ ਵਿੱਚ ਚਾਂਦੀ ਦੀਆਂ ਮੋਹਰਾਂ ਪ੍ਰਗਟ ਕੀਤੀਆਂ ਅਤੇ ਪਿੱਛੇ ਸੁੱਟ ਦਿੱਤੀਆਂ। ਜਦੋਂ ਲੋਕਾਂ ਨੇ ਇਹ ਚਾਂਦੀ ਦੀਆਂ ਮੋਹਰਾਂ ਦੇਖੀਆਂ ਤਾਂ ਉਹਨਾਂ ਵਿੱਚ ਹਫੜਾ ਦਫੜੀ ਮਚ ਗਈ ਅਤੇ ਉਹਨਾਂ ਮੋਹਰਾਂ ਨੂੰ ਆਪਣੇ ਹੱਥ ਵਿੱਚ ਕਾਬੂ ਕਰਨ ਵਾਸਤੇ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋਣ ਲੱਗ ਪਏ। ਜਿਸ ਜਿਸ ਦੇ ਹੱਥ ਮੋਹਰ ਲੱਗਦੀ ਗਈ, ਉਹ ਉਸ ਮੋਹਰ ਨੂੰ ਲੈ ਕੇ ਆਪਣੇ ਘਰ ਚਲਾ ਗਿਆ। ਇਸ ਤਰ੍ਹਾਂ ਅੱਧੀ ਭੀੜ ਆਪਣੇ ਘਰ ਜਾ ਚੁੱਕੀ ਸੀ ਅਤੇ ਜਿਹੜੀ ਅੱਧੀ ਭੀੜ ਬਚੀ ਸੀ, ਉਹ ਗੁਰੂ ਜੀ ਦੇ ਪਿੱਛੇ ਪਿੱਛੇ ਫਿਰ ਚੱਲਣ ਲੱਗ ਪਈ। ਥੋੜ੍ਹੀ ਦੂਰ ਜਾ ਕੇ ਗੁਰੂ ਜੀ ਨੇ ਫਿਰ ਉਸੇ ਤਰ੍ਹਾਂ ਹੀ ਕੀਤਾ, ਆਪਣੇ ਝੋਲੇ ਵਿੱਚ ਸੋਨੇ ਦੀਆਂ ਮੋਹਰਾਂ ਪ੍ਰਗਟ ਕੀਤੀਆਂ ਅਤੇ ਪਿੱਛੇ ਸੁੱਟ ਦਿੱਤੀਆਂ ਤੇ ਫਿਰ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ ਤੇ ਇੱਕ ਦੂਜੇ ਤੋਂ ਪਹਿਲਾਂ ਚੱਕਣ ਵਾਸਤੇ ਇੱਕ ਦੂਜੇ ਨਾਲ ਲੜਨ ਲੱਗ ਪਏ। ਜਿਸ ਜਿਸ ਦੇ ਹੱਥ ਸੋਨੇ ਦੀ ਮੋਹਰ ਲੱਗਦੀ ਗਈ, ਉਹ ਆਪੋ ਆਪਣੇ ਘਰ ਵਾਪਸ ਚਲੇ ਗਏ। ਇਸ ਤਰ੍ਹਾਂ ਗੁਰੂ ਜੀ ਸੋਨੇ ਦੀਆਂ ਮੋਹਰਾਂ ਸੁੱਟਦੇ ਗਏ ਅਤੇ ਲੋਕ ਉਹਨਾਂ ਮੋਹਰਾਂ ਨੂੰ ਚੱਕ ਕੇ ਆਪਣੇ ਘਰ ਚਲੇ ਗਏ। ਜਦੋਂ ਥੋੜ੍ਹੀ ਅੱਗੇ ਜਾ ਕੇ ਗੁਰੂ ਜੀ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਸਾਰੇ ਲੋਕ ਜਾ ਚੁੱਕੇ ਸਨ ਅਤੇ ਗੁਰੂ ਜੀ ਦੇ ਪਿੱਛੇ ਇੱਕ ਆਦਮੀ ਖੜ੍ਹਾ ਹੋਇਆ ਸੀ, ਜਿਸ ਦਾ ਨਾਮ ਭਾਈ ਲਹਿਣਾ ਸੀ। ਗੁਰੂ ਜੀ ਨੇ ਉਸ ਨੂੰ ਵੇਖ ਕੇ ਕਿਹਾ ਕਿ ਭਾਈ, ਤੈਨੂੰ ਕੋਈ ਸੋਨੇ ਦੀ ਮੋਹਰ ਨਹੀਂ ਮਿਲੀ, ਜਿਸ ਕਰਕੇ ਤੂੰ ਆਪਣੇ ਘਰ ਨਹੀਂ ਗਿਆ? ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਲਹਿਣੇ ਨੇ ਕਿਹਾ ਕਿ ਗੁਰੂ ਜੀ, ਉਹਨਾਂ ਦੇ ਆਪੋ ਆਪਣੇ ਘਰ ਸਨ ਅਤੇ ਉਹ ਆਪੋ ਆਪਣੇ ਘਰ ਚਲੇ ਗਏ ਤੇ ਮੇਰਾ ਕੋਈ ਘਰ ਨਹੀਂ ਹੈ, ਮੈਂ ਨਿਥਾਵਾਂ ਹਾਂ। ਮੇਰਾ ਘਰ ਆਪ ਜੀ ਦੇ ਚਰਨਾਂ ਵਿੱਚ ਹੈ ਅਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਸਾਰੀ ਜ਼ਿੰਦਗੀ ਰਹਿਣਾ ਚਾਹੁੰਦਾ ਹਾਂ। ਭਾਈ ਲਹਿਣੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਕਿਹਾ ਕਿ ਭਾਈ, ਅੱਜ ਤੋਂ ਬਾਅਦ ਤੂੰ ਨਿਥਾਵਾ ਨਹੀਂ ਹੈ, ਦੁਨੀਆ ਭਰ ਦਾ ਘਰ ਤੇਰੇ ਚਰਨਾਂ ਵਿੱਚ ਹੋਵੇਗਾ ਅਤੇ ਤੇਰੇ ਦਿਲ ਵਿੱਚ ਰੱਬੀ ਜੋਤ ਹੋਵੇਗੀ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੱਦੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੱਤੀ ਸੀ, ਜਿਸ ਦਾ ਨਾਮ ਭਾਈ ਲਹਿਣਾ ਸੀ, ਜੋ ਸਿੱਖਾਂ ਦੇ ਦੂਜੇ ਗੁਰੂ ਬਣੇ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।